ਟ੍ਰੈਫਿਕ ਪੁਲਿਸ ਜੀ ਆਪਣਾ ਰੋਜ਼ਾਨਾ ਦੀ ਤਰ੍ਹਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਰੋਜ਼ ਹੀ ਅਸੀਂ ਥਾਂ ਥਾਂ ਤੇ ਨਾਕੇ ਲਗਾਈਦਾ, ਜਿਹੜੇ ਟ੍ਰਿਪਲ ਸਵਾਰੀ ਵਿਦਆਊਟ ਨੰਬਰ ਤੇ ਪਟਾਕਾ ਸਲੈਂਸਰ ਤਾਂ ਜਿਹੜਾ ਅਸੀਂ ਇਹਨਾਂ ਨੂੰ ਬਾਉਂਡ ਕਰੀਦਾ। ਉਹ ਹਰ ਇੱਕ ਨੂੰ ਇਹ ਹੋਪ ਹੁੰਦੀ ਹੈ ਵੀ ਅਸੀਂ ਕਿਸੇ ਨਾਲ ਗੱਲ ਕਰਾ ਦਿਆਂਗੇ ਤੇ ਛੱਡ ਦੇਣਗੇ, ਪਰ ਅਸੀਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਹੈ, ਭਾਵੇਂ ਕੋਈ ਗੱਲ ਕਰੇ ਚਲੋ ਸੁਣਨੀ ਵੀ ਪੈਂਦੀ ਹੈ ਤੇ ਆਪਾਂ ਚਲਾਨ ਜਿਹੜਾ ਆ, ਜਿਹੜਾ ਬੰਦਾ ਗਲਤ ਹੈ ਉਹਦੀ ਚਲਾਨ ਕਰੀਦਾ ਹੀ ਕਰੀਦਾ।
ਅੱਜ ਕਿੰਨੇ ਬਾਉਂਡ ਕੀਤੇ ਗਏ ਆ?
ਅੱਜ ਜੀ ਚਾਰ ਬਾਉਂਡ ਕੀਤੇ ਆ ਜੀ, ਚਾਰ ਅਸੀਂ ਪਟਾਕਾ ਸਲੈਂਸਰ ਦੇ ਕੀਤੇ ਆ ਜੀ, ਇਹ ਇੱਕ ਅਸੀਂ ਅੰਡਰ ਏਜ ਦਾ ਕੀਤਾ ਹੈ ਜੀ। ਅਸੀਂ ਥਾਂ ਥਾਂ ਤੇ ਸੈਮੀਨਾਰ ਵੀ ਲਾਈਦਾ, ਸਕੂਲਾਂ 'ਚ ਵੀ ਲਾਈਦਾ, ਪਿੰਡਾਂ 'ਚ ਵੀ ਲਾਈਦਾ ਤੇ ਜਿਹੜਾ ਅੰਡਰ ਏਜ ਬੱਚਾ ਆ ਉਹਨਾਂ ਨੂੰ ਜਿਹੜੀ ਹੈ ਆਪਣਾ 25 ਸਾਲ ਆਪਣਾ 25,000 ਰੁਪਈਆ ਜੁਰਮਾਨਾ ਆ, 3 ਸਾਲ ਦੀ ਮਾਂ ਪਿਓ ਨੂੰ ਕੈਦ ਹੋ ਸਕਦੀ ਹੈ, ਠੀਕ ਹੈ ਨੀ? ਉਹ ਜਿਹੜਾ ਇਹ ਨਾ ਚਲਾਣ, ਜੇ ਫਿਰ ਵੀ ਕੋਈ ਸਾਡੇ ਦੇਖਣ ਚ ਆਉਂਦਾ ਹੈ ਜਿੱਦਾਂ ਤੁਹਾਡੇ ਸਾਹਮਣੇ ਹੀ, ਤੇ ਆਪਾਂ ਉਹਨਾਂ ਦਾ ਬਾਉਂਡ ਕਰੀਦਾ। ਇਹਨਾਂ ਨੂੰ ਮਤਲਬ ਸਖਤੀ ਨਾਲ ਪੇਸ਼ ਆਇਆ ਜਾਏਗਾ, ਜਿਹੜਾ ਨਹੀਂ ਹਟੇਗਾ। ਇਹਨਾਂ ਨੂੰ ਸਮਝਾ ਕੇ ਤੇ ਬਥੇਰੀ ਵਾਰੀ ਵੇਖ ਲਿਆ। ਤੇ ਜਿਹੜਾ ਵੀ ਤਿੰਨ ਸਵਾਰੀ ਕੋਈ ਮਤਲਬ ਗਲਤ ਨੰਬਰ ਜਿਹੜਾ ਆਂਦਾ ਆ, ਪਟਾਕਾ ਸਲੈਂਸਰ, ਤੇ ਉਹ ਸਾਰਿਆਂ ਦੇ ਅਸੀਂ ਚਲਾਨ ਜਿਹੜੇ ਆ ਕਰੀਦਾ।
ਕੀ ਮੈਸੇਜ ਦੇਣਾ ਚਾਹੋਗੇ ਲਾਸਟ?
ਮੈਸੇਜ ਇਹੋ ਹੀ ਹੈ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਦਿੱਤਿਆ ਜੀ ਵੱਲੋਂ ਵੀ ਭਈ ਇਹਨਾਂ ਲੋਕਾਂ ਨੂੰ ਸਮਝਾਓ, ਤਾਂ ਜਿਹੜਾ ਨਹੀਂ ਹਟਦਾ ਫਿਰ ਉਹਨਾਂ ਦੇ ਚਲਾਨ ਜਿਹੜੇ ਸਖਤੀ ਨਾਲ ਕਰੋ। ਉਹਨਾਂ ਦੇ ਚਲਾਨ ਹੀ ਕਰੀਦਾ ਜੀ, ਵਾਰਨਿੰਗ ਇਹਨਾਂ ਨੂੰ ਸਮਝਾਈਦਾ, ਸਕੂਲਾਂ 'ਚ ਇਹਨਾਂ ਦੇ ਸੈਮੀਨਾਰ ਲਾ ਕੇ, ਪਿੰਡਾਂ 'ਚ ਸੈਮੀਨਾਰ ਲਾ ਕੇ, ਠੀਕ ਹੈ ਨੀ, ਥਾਂ ਥਾਂ ਤੇ ਬੋਰਡ ਲਗਾਏ ਗਏ ਆ ਤੇ ਉਹ ਸਾਰਾ ਇਹਨਾਂ ਨੂੰ ਦੱਸੀਦਾ ਤੇ ਜਦੋਂ ਨਹੀਂ ਸਮਝਣ ਫਿਰ ਚਲਾਨ ਹੀ ਕਰੀਦਾ।